ਧੱਕੇਸ਼ਾਹੀ ਨਹੀਂ ਚਲੇਗੀ, ਧੱਕੇ ਸਰਕਾਰ ਨਹੀਂ ਚਲੇਗੀ, ਝੂਠੇ ਪਰਚੇ ਨਹੀਂ ਕਰੋ, ਝੂਠੇ ਪਰਚੇ ਰੱਦ ਕਰੋ, ਝੂਠੇ ਪਰਚੇ ਰੱਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਗੋਲਿਆਂ ਦੀ ਸਰਕਾਰ ਮੁਰਦਾਬਾਦ, ਅੰਨਿਆਂ ਦੀ ਸਰਕਾਰ ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ। ਧੱਕੇਸ਼ਾਹੀ, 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 ਧੱਕੇਸ਼ਾਹੀ। ਕਾਲੇ ਵੱਡੀ ਨੁਕਸਾਨ ਕਰਨਾ, ਨੁਕਸਾਨ ਕਰਨਾ, ਧੱਕੇਸ਼ਾਹੀ, ਧੱਕੇਸ਼ਾਹੀ।
ਦੱਸੋ, ਕੀ ਹੈਗਾ ਮਾਮਲਾ?
ਮੈਨੂੰ ਜੀ ਮੈਨੂੰ ਇਹਦੇ ਸਿਰਫ ਅਜੇ ਮੈਂ ਮੈਮੋਰੈਂਡਮ ਲਿਆ ਵਾ, ਜੋ ਇਹਨਾਂ ਨੇ ਦੱਸਿਆ ਵਾ ਸਾਨੂੰ। ਜਾਂਚ ਤਾਂ ਜਿਹੜੀ ਹੈ, ਉਹ ਜਿਹੜੇ ਜਿੱਥੇ ਰਜਿਸਟਰਡ ਹੈ ਕੇਸ, ਉਹ ਕੰਸਰਨਡ ਐਸਐਚਓ, ਕੰਸਰਨਡ ਡੀਐਸਪੀ ਉਹ ਕਰਨਗੇ ਪੂਰਾ। ਔਰ ਇਹ ਮੈਂ ਸ਼ੋਰਿਟੀ ਦਿੰਦਾ ਮੈਂ ਤੁਹਾਨੂੰ ਕਿ ਜਿਹੜੀ ਜਾਂਚ ਹੈ, ਉਹ ਆਲਰੇਡੀ ਹੀ ਮਤਲਬ ਫੇਅਰ ਤਰੀਕੇ ਨਾਲ ਹੀ ਚੱਲਦੀ ਹੋਏਗੀ। ਜੇ ਕੋਈ ਉਹਦੇ 'ਚ ਦੇਣਗੇ ਸਬੂਤ ਆਪਣੇ ਬੇਗੁਨਾਹੀ ਦੇ, ਜਾਂ ਮੈਨੂੰ ਨਹੀਂ ਪਤਾ ਵੀ ਇਹ ਐਕਿਊਜ਼ਡ ਵੱਲੋਂ ਨੇ ਕਿ ਕੰਪਲੇਨੈਂਟ ਵੱਲੋਂ ਨੇ, ਕਿਹਦੇ ਵੱਲੋਂ ਨੇ, ਠੀਕ ਹੈ ਜੀ। ਜੋ ਜਾਇਜ਼ ਹੋਏਗਾ, ਜੋ ਸਹੀ ਹੋਏਗਾ ਕਾਨੂੰਨ ਮੁਤਾਬਕ, ਉਹੀ ਹੋਏਗਾ।
ਅੱਛਾ ਭਾਜੀ, ਜਿਸ ਤਰੀਕੇ ਨਾਲ ਦੱਸਿਆ ਜਾ ਰਿਹਾ ਕਿ ਤੁਸੀਂ ਸਬੂਤ ਦੇਵੋਗੇ ਤੇ ਆਪਾਂ ਪਰਚਾ ਅ, ਜੇ ਰੱਦ ਕਰਨ ਵਾਲਾ ਹੋਏਗਾ ਤੇ ਕਰਾਂਗੇ, ਤਾਂ ਜੇਕਰ ਪਰਚਾ ਦਰਜ ਕੀਤਾ ਤਾਂ ਉਹਦੇ ਵਾਸਤੇ ਸਬੂਤ ਸਾਰੇ ਹੈਗੇ ਨੇ ਵੀ ਜਿਹੜਾ ਪਰਚਾ ਦਰਜ ਕੀਤਾ ਗਿਆ?
ਬਿਲਕੁਲ ਜੀ, ਬਿਲਕੁਲ। ਇਹ ਜੀ ਇਹ ਜੀ ਤੁਹਾਨੂੰ ਦੱਸ ਦਈਏ, ਸਾਡੇ ਅਕੋਰਡਿੰਗ ਟੂ ਲਾ ਜੇ ਕੋਈ ਸਾਡੇ ਕੋਲ ਕੋਗਨੀਜ਼ੇਬਲ ਅਫੈਂਸ, ਜਿਹੜਾ ਕਾਬਲ ਦਸਤਅੰਦਾਜ਼ੀ ਪੁਲਿਸ ਕੋਈ ਜੁਰਮ ਦੀ ਪ੍ਰਾਈਮਾ ਫੇਸੀਆ ਕੋਈ ਇਤਲਾਹ ਆਂਦੀ ਹੈ, ਤੇ ਪੁਲਿਸ ਦਾ ਫਰਜ਼ ਬਣਦਾ ਹੈ ਉਹਨੂੰ ਪਰਚਾ ਦਰਜ ਕਰਕੇ ਉਹਦੀ ਤਫਤੀਸ਼ ਕਰੇ। ਪਰਚਾ ਦਰਜ ਹੋਣ ਦਾ ਮਤਲਬ ਇਹ ਨਹੀਂ ਹੁੰਦਾ ਵੀ ਪਰਚਾ ਦਰਜ ਹੋ ਗਿਆ ਤੇ ਦੋਸ਼ੀ ਜਿਹੜੇ ਸਾਬਤ ਹੋ ਗਏ ਆ, ਠੀਕ ਹੈ ਜੀ। ਉਹ ਸਿਰਫ ਪਰਚਾ ਦਰਜ ਹੋਇਆ ਵਾ, ਉਹਦਾ ਅੱਗੇ ਉਹ- ਉਹ- ਉਹਦੀ ਇਨਵੈਸਟੀਗੇਸ਼ਨ 'ਚ ਇਹ ਪਤਾ ਲੱਗੇਗਾ ਵੀ ਸੱਚਾਈ ਕੀ ਹੈ, ਫੈਕਟਸ ਕੀ ਹੈ। ਉਹ ਫੈਕਟਸ ਦੇ ਬੇਸ ਤੇ ਜੇ ਗਲਤ ਹੋਏਗਾ ਤੇ ਪਰਚਾ ਕੈਂਸਲ ਹੋ ਜਾਏਗਾ ਜਾਂ ਜੋ ਸੱਚਾਈ ਹੋਏਗੀ ਉਹਦੀ ਉਹ ਸਾਹਮਣੇ ਆ ਜਾਏਗੀ।
ਇਹਨਾਂ ਨੂੰ ਕੀ ਭਰੋਸਾ ਦਿੱਤਾ ਗਿਆ, ਕਦੋਂ ਤੱਕ ਸਾਰੀ ਜਾਂਚ ਹੋ ਜਾਏਗੀ?
ਦੇਖੋ ਜੀ, ਇਹਦੇ ਬਾਰੇ ਜਿਹੜਾ ਹੈਗਾ ਵਾ, ਇਹ ਮੈਟਰ ਜਿਹੜਾ ਸੀਪੀ ਸਾਹਿਬ ਦੇ ਧਿਆਨ ਚ ਲਿਆਤਾ ਜਾਏਗਾ ਔਰ ਅਰਲੀਐਸਟ ਇਹ ਸਾਰਾ ਜਿਹੜਾ ਹੋ ਜਾਏਗਾ, ਜਿੰਨਾ ਜਲਦੀ ਤੋਂ ਜਲਦੀ ਹੋ ਸਕਦਾ ਜੋ ਸਹੀ ਹੈ।
ਲੋਕੀ ਪਰੇਸ਼ਾਨ ਹੋ ਰਹੇ ਆ, ਧਰਨਾ ਜਿਹੜਾ ਲੱਗਾ ਵਾ, ਟ੍ਰੈਫਿਕ ਵੀ ਕਾਫੀ ਪ੍ਰਭਾਵਿਤ ਹੋ ਰਹੀ ਹੈ, ਇਹ ਧਰਨਾ ਚੁੱਕਿਆ ਜਾਣਾ ਵਾ, ਇਹਨਾਂ ਨੇ ਕਿਹਾ
ਬਿਲਕੁਲ ਜੀ, ਬਿਲਕੁਲ, ਹਾਂ ਬਿਲਕੁਲ ਹੀ। ਹੋਰ ਤਾਂ ਇਹਦਾ ਮਤਲਬ ਹੀ ਇਹੋ ਹੀ ਹੈ, ਮੈਮੋਰੈਂਡਮ ਦੇਣ ਦਾ ਮਤਲਬ ਹੀ ਹੈ ਵੀ ਮੈਂ ਇਹਨਾਂ ਦੀਆਂ ਜਿਹੜੀਆਂ ਡਿਮਾਂਡਸ ਹੈ ਪਹੁੰਚਾ ਦਿੰਦਾ ਸੀਪੀ ਸਾਹਿਬ ਤੱਕ ਤੇ
ਤਮੰਨਾ ਜੀ ਕੁਝ ਕਹਿਣਾ ਚਾਹੁੰਦੇ ਜੀ?
ਮੇਰੀ ਮੇਰੀ ਇੱਕ ਰਿਕੁਐਸਟ ਹੈ, ਇੱਕ ਮਿੰਟ ਜੀ।
ਇੱਕ ਮਿੰਟ ਜੀ, ਹਾਂਜੀ।
ਲੋਕਾਂ ਨੂੰ ਤੰਗ ਪਰੇਸ਼ਾਨ ਨਾ
ਉਹਦੀਆਂ ਵੀਡੀਓਜ਼ ਦਿੱਤੀਆਂ ਗਈਆਂ, ਠੀਕ ਆ, ਉਹਦੀ ਫੁਟੇਜ ਦਿੱਤੀ ਗਈ। ਹਾਈ ਕੋਰਟ ਨੇ ਉਹ ਫੁਟੇਜ ਵੇਖਦੇ ਹੋਏ ਉਹਨਾਂ ਦੀ ਬੇਲ ਰਿਜੈਕਟ ਕਰ ਦਿੱਤੀ। ਸਿਰਫ ਉਹ ਦਬਾਅ ਬਣਾਉਣ ਲਈ ਵੀ ਉਹਨਾਂ ਦੀ ਗ੍ਰਿਫਤਾਰੀ ਦੇ ਉੱਤੇ ਦਬਾਅ ਨਾ ਬਣਾਉਣ ਤੇ ਇਹਨਾਂ ਦੇ ਉੱਤੇ ਪਰਚਾ ਦਰਜ ਕਰ ਦਿੱਤਾ ਗਿਆ।
ਔਰ ਜਿਹਦੇ
ਉਹ ਮੇਰਾ ਭਰਾ ਹੈ ਛੋਟਾ, ਉਹ ਬੱਚਾ ਹੈ ਆਪਣਾ ਭਾਜੀ, ਮਤਲਬ ਉਹਨੂੰ ਤੁਸੀਂ ਵੇਖ ਕੇ ਨਹੀਂ ਕਹਿ ਸਕਦੇ ਜ਼ਿੰਦਗੀ 'ਚ ਕੋਈ ਕ੍ਰਾਈਮ ਕਰ ਸਕਦਾ।
ਜੋ ਵੀ ਡਿਊਰਿੰਗ ਇਨਵੈਸਟੀਗੇਸ਼ਨ ਜੋ ਆਏਗਾ, ਅਗਰ ਜੇ ਕੋਈ ਗਲਤ ਪਰਚਾ ਦਰਜ ਹੋ ਗਿਆ ਤਾਂ ਉਹਦਾ ਜੋ ਇਨਵੈਸਟੀਗੇਸ਼ਨ ਦੀ ਸੱਚਾਈ ਹੈ
ਪੰਜਾਹ ਬੰਦਿਆਂ ਦੇ ਮੂੰਹ 'ਚ ਰੋਟੀ, ਹਰ ਮਹੀਨੇ 'ਚ ਦਸ ਬੰਦਿਆਂ ਦੇ ਮੂੰਹ 'ਚ ਰੋਜੀ ਰੋਟੀ ਪਾਉਂਦਾ ਔਰ ਕਿਸੇ ਦੀ ਉਹ ਰੋਟੀ ਖੋ ਹੀ ਨਹੀਂ ਸਕਦਾ ਜੇ ਬੰਦੇ ਦੇ ਪਰਚੇ
ਕੋਈ ਨਹੀਂ, ਆਪਾਂ ਦੇ ਦਿੰਦੇ ਹਾਂ ਜੀ, ਇਹ ਜਾ ਕੇ ਪਹੁੰਚਾ ਦਿੰਦੇ ਤੁਹਾਡਾ ਸਾਰਾ।
ਤੇ ਕੋਈ ਗੱਲ ਨਹੀਂ।
ਸਰ, ਕੀ ਜਾਂਚ ਕੀ ਸਾਹਮਣੇ ਆਈ ਤੁਹਾਡੀ? ਇਹਨਾਂ ਵੱਲੋਂ ਧਰਨਾ ਲਗਾਇਆ ਗਿਆ, ਕਹਿ ਰਹੇ ਜਾਲੀ ਪਰਚਾ ਕੀਤਾ ਹੈ, ਤੁਸੀਂ ਦੱਸੋ ਕੀ ਹੈਗਾ ਮਾਮਲਾ?
ਮੈਨੂੰ ਜੀ ਮੈਨੂੰ ਇਹਦੇ ਸਿਰਫ ਅਜੇ ਮੈਂ ਮੈਮੋਰੈਂਡਮ ਲਿਆ ਵਾ, ਜੋ ਇਹਨਾਂ ਨੇ ਦੱਸਿਆ ਵਾ ਸਾਨੂੰ।
ਜੀ।
ਜਾਂਚ ਤਾਂ ਜਿਹੜੀ ਹੈ ਉਹ ਜਿਹੜੇ ਜਿੱਥੇ ਰਜਿਸਟਰਡ ਹੈ ਕੇਸ, ਉਹ ਕੰਸਰਨਡ ਐਸਐਚਓ, ਕੰਸਰਨਡ ਡੀਐਸਪੀ ਉਹ ਕਰਨਗੇ ਪੂਰਾ। ਔਰ ਇਹ ਮੈਂ ਸ਼ੋਰਿਟੀ ਦਿੰਦਾ ਵਾ ਤੁਹਾਨੂੰ ਕਿ ਜਿਹੜੀ ਜਾਂਚ ਹੈ ਉਹ ਆਲਰੇਡੀ ਹੀ ਮਤਲਬ ਫੇਅਰ ਤਰੀਕੇ ਨਾਲ ਹੀ ਚੱਲਦੀ ਹੋਏਗੀ। ਜੇ ਕੋਈ ਉਹਦੇ 'ਚ ਦੇਣਗੇ ਸਬੂਤ ਆਪਣੇ ਬੇਗੁਨਾਹੀ ਦੇ, ਜਾਂ ਮੈਨੂੰ ਨਹੀਂ ਪਤਾ ਵੀ ਇਹ ਅਕਿਊਜ਼ਡ ਵੱਲੋਂ ਨੇ ਕਿ ਕੰਪਲੇਨੈਂਟ ਵੱਲੋਂ ਨੇ, ਕਿਹਦੇ ਵੱਲੋਂ ਨੇ, ਠੀਕ ਹੈ ਜੀ। ਜੋ ਜਾਇਜ਼ ਹੋਏਗਾ, ਜੋ ਸਹੀ ਹੋਏਗਾ ਕਾਨੂੰਨ ਮੁਤਾਬਕ, ਉਹੀ ਹੋਏਗਾ।
ਅੱਛਾ ਭਾਜੀ, ਜਿਸ ਤਰੀਕੇ ਨਾਲ ਦੱਸਿਆ ਜਾ ਰਿਹਾ ਕਿ ਤੁਸੀਂ ਸਬੂਤ ਦਵੋਗੇ ਤੇ ਆਪਾਂ ਪਰਚਾ ਅ, ਜੇ ਰੱਦ ਕਰਨ ਵਾਲਾ ਹੋਏਗਾ ਤੇ ਕਰਾਂਗੇ, ਤਾਂ ਜੇਕਰ ਪਰਚਾ ਦਰਜ ਕੀਤਾ ਤਾਂ ਉਹਦੇ ਵਾਸਤੇ ਸਬੂਤ ਸਾਰੇ ਹੈਗੇ ਨੇ ਵੀ ਜਿਹੜਾ ਪਰਚਾ ਦਰਜ ਕੀਤਾ ਗਿਆ?
ਬਿਲਕੁਲ ਜੀ, ਬਿਲਕੁਲ। ਇਹ ਜੀ ਇਹ ਜੀ ਤੁਹਾਨੂੰ ਦੱਸ ਦਈਏ, ਸਾਡੇ ਅਕੋਰਡਿੰਗ ਟੂ ਲਾ ਜੇ ਕੋਈ ਸਾਡੇ ਕੋਲ ਕੋਗਨੀਜ਼ੇਬਲ ਅਫੈਂਸ, ਜਿਹੜਾ ਕਾਬਲ ਦਸਤਅੰਦਾਜ਼ੀ ਪੁਲਿਸ ਕੋਈ ਜੁਰਮ ਦੀ ਪ੍ਰਾਈਮਾ ਫੇਸੀਆ ਕੋਈ ਇਤਲਾਹ ਆਂਦੀ ਹੈ ਤੇ ਪੁਲਿਸ ਦਾ ਫਰਜ਼ ਬਣਦਾ ਉਹਨੂੰ ਪਰਚਾ ਦਰਜ ਕਰਕੇ ਉਹਦੀ ਤਫਤੀਸ਼ ਕਰੇ।
ਬਿਲਕੁਲ।
ਪਰਚਾ ਦਰਜ ਹੋਣ ਦਾ ਮਤਲਬ ਇਹ ਨਹੀਂ ਹੁੰਦਾ ਵੀ ਪਰਚਾ ਦਰਜ ਹੋ ਗਿਆ ਤੇ ਦੋਸ਼ੀ ਜਿਹੜਾ ਸਾਬਤ ਹੋ ਗਿਆ, ਠੀਕ ਹੈ ਜੀ।
ਹੂੰ ਹੂੰ
ਉਹ ਸਿਰਫ ਪਰਚਾ ਦਰਜ ਹੋਇਆ ਵਾ, ਉਹਦਾ ਅੱਗੇ ਉਹਦੀ ਇਨਵੈਸਟੀਗੇਸ਼ਨ 'ਚ ਇਹ ਪਤਾ ਲੱਗੇਗਾ ਵੀ ਸੱਚਾਈ ਕੀ ਹੈ, ਫੈਕਟਸ ਕੀ ਹੈ। ਉਹ ਫੈਕਟਸ ਦੇ ਬੇਸ ਤੇ ਜੇ ਗਲਤ ਹੋਏਗਾ ਤੇ ਪਰਚਾ ਕੈਂਸਲ ਹੋ ਜਾਏਗਾ ਜਾਂ ਜੋ ਸੱਚਾਈ ਹੋਏਗੀ ਉਹਦੀ ਉਹ ਸਾਹਮਣੇ ਆ ਜਾਏਗੀ।
ਹੁਣ ਇਹਨਾਂ ਨੂੰ ਕੀ ਭਰੋਸਾ ਦਿੱਤਾ ਗਿਆ, ਕਦੋਂ ਤੱਕ ਸਾਰੀ ਜਾਂਚ ਹੋ ਜਾਏਗੀ?
ਦੇਖੋ ਜੀ, ਇਹਦੇ ਬਾਰੇ ਜਿਹੜਾ ਹੈਗਾ ਵਾ ਇਹ ਮੈਟਰ ਜਿਹੜਾ ਸੀਪੀ ਸਾਹਿਬ ਦੇ ਧਿਆਨ 'ਚ ਲਿਆਤਾ ਜਾਏਗਾ ਔਰ ਅਰਲੀਐਸਟ ਇਹ ਸਾਰਾ ਜਿਹੜਾ ਹੋ ਜਾਏਗਾ, ਜਿੰਨਾ ਜਲਦੀ ਤੋਂ ਜਲਦੀ ਹੋ ਸਕਦਾ ਜੋ ਸਹੀ ਹੈ।
ਲੋਕੀ ਪਰੇਸ਼ਾਨ ਹੋ ਰਹੇ ਆ, ਧਰਨਾ ਜਿਹੜਾ ਲੱਗਾ ਵਾ, ਟ੍ਰੈਫਿਕ ਵੀ ਕਾਫੀ ਪ੍ਰਭਾਵਿਤ ਹੋ ਰਹੀ ਹੈ, ਇਹ ਧਰਨਾ ਚੁੱਕੇ ਜਾਣਾ ਵਾ, ਇਹਨਾਂ ਨਾਲ ਗਿਆ
ਆ ਬਿਲਕੁਲ ਜੀ, ਬਿਲਕੁਲ, ਹਾਂ ਬਿਲਕੁਲ ਜੀ। ਹੋਰ ਤਾਂ ਇਹਦਾ ਮਤਲਬ ਹੀ ਇਹੋ ਹੀ ਹੈ, ਮੈਮੋਰੈਂਡਮ ਦੇਣ ਦਾ ਮਤਲਬ ਇਹ ਹੈ ਵੀ ਮੈਂ ਇਹਨਾਂ ਦੀਆਂ ਜਿਹੜੀਆਂ ਡਿਮਾਂਡਸ ਆ ਪਹੁੰਚਾ ਦਿੰਦਾ ਸੀਪੀ ਸਾਹਿਬ ਤੱਕ।
ਜੀ।
ਤੇ
ਤਾਂ ਮੰਨਾ ਜੀ ਕੁਝ ਕਹਿਣਾ ਚਾਹੁੰਦੇ ਜੇ? ਮੰਨਾ ਜੀ, ਕੀ ਕਹਿਣਾ?
ਮੇਰੀ ਮੇਰੀ ਇੱਕ ਰਿਕੁਐਸਟ ਹੈ, ਇੱਕ ਮਿੰਟ ਜੀ।
ਇੱਕ ਮਿੰਟ ਜੀ। ਹਾਂਜੀ
ਲੋਕਾਂ ਨੂੰ ਤੰਗ ਪਰੇਸ਼ਾਨ ਨਾ ਤਾਂ ਕਦੀ ਕੀਤਾ, ਹੋਰ ਵੀ ਬੜੀਆਂ ਜਥੇਬੰਦੀਆਂ ਧਰਨੇ ਦਿੰਦੀਆਂ ਤੇ ਮੈਂ ਹਮੇਸ਼ਾ ਉਲਟਿਆ। ਲੋਕੀ ਬਿਲਕੁਲ ਤੰਗ ਪਰੇਸ਼ਾਨ ਨਹੀਂ ਹੋਣੇ ਚਾਹੀਦੇ, ਜਿੱਥੇ ਡਿਪਟੀ ਸਾਹਿਬ ਨੇ ਭਰੋਸਾ ਦਿਵਾਇਆ। ਔਰ ਦੂਜੀ ਚੀਜ਼ ਮੈਂ ਕਹਿਣੀ ਚਾਹੁੰਦਾ ਕਿ ਮੈਂ ਮੰਨ ਲਿਆ ਪ੍ਰਾਈਮਾ ਫੇਸ ਦੇ ਉੱਤੇ ਜਿਹੜੀ ਪੁਲਿਸ ਨੂੰ ਇਨਫੋਰਮੇਸ਼ਨ ਆਉਂਦੀ ਉੱਤੇ ਐਫ ਆਈ ਆਰ ਦਰਜ ਕਰਨੀ ਪੈਂਦੀ ਹੈ। ਇਹ ਗੱਲਾਂ ਕਾਗਜ਼ਾਂ 'ਚ ਨਹੀਂ ਨਜ਼ਰ ਕਿਤੇ ਆਉਂਦੀਆਂ। ਤੁਸੀਂ ਦੇਖੋ, ਸ਼ਹਿਰ ਦੇ ਵਿੱਚ ਸੌ ਸਕੂਟਰ ਮੋਟਰਸਾਈਕਲ ਰੋਜ਼ ਚੋਰੀ ਹੁੰਦਾ, ਮੇਰੇ ਖਿਆਲ ਲੋਕਾਂ ਦੀਆਂ ਕੰਪਲੇਂਟ ਤੱਕ ਨਹੀਂ ਲਿਖੀਆਂ ਜਾਂਦੀਆਂ, ਹਨਾ? ਸੋ ਇਹਨਾਂ ਚੀਜ਼ਾਂ ਨਾਲ ਇਹਦੀ ਤੁਲਨਾ ਨਾ ਕੀਤੀ ਜਾਵੇ। ਸਾਡਾ ਮਕਸਦ ਇੱਕ ਹੈ ਕਿ ਜੇ ਕਿਸੇ ਬੰਦੇ ਦੇ ਉੱਤੇ ਝੂਠਾ ਪਰਚਾ, ਉਹਨਾਂ ਚੋਂ ਵੀ ਕਿਸੇ ਦੇ ਉੱਤੇ, ਤੇ ਉਹ ਬਿਲਕੁਲ ਰੱਦ ਹੋਣਾ ਚਾਹੀਦਾ। ਜੇ ਇਹਨਾਂ ਦੇ ਉੱਤੇ ਕੋਈ ਝੂਠਾ ਪਰਚਾ ਤੇ ਉਹ ਰੱਦ ਹੋਣਾ ਚਾਹੀਦਾ। ਔਰ ਇਹਨਾਂ ਚੀਜ਼ਾਂ ਦੇ ਉੱਤੇ ਇੱਕ ਚੀਜ਼ ਹੋਰ ਦੱਸ ਦਵਾਂ, ਜਿਹੜਾ ਉਹਨਾਂ ਦੇ ਉੱਤੇ ਪਰਚਾ ਦਰਜ ਹੋਇਆ ਸੀਗਾ ਦੂਜੀ ਪਾਰਟੀ ਦੇ ਉੱਤੇ, ਉਹ ਬਿਲਕੁਲ ਉਹਦੀਆਂ ਵੀਡੀਓ ਤੱਕ ਦਿੱਤੀਆਂ ਗਈਆਂ। ਹਾਈ ਕੋਰਟ 'ਚ ਉਹਨਾਂ ਬੇਲ ਲਾਈ, ਜੱਜ ਨੇ ਵੀਡੀਓ ਵੇਖ ਕੇ ਤੇ ਉਹ ਪਰ ਜਿਹੜੀ ਉਹਨਾਂ ਦੀ ਬੇਲ ਡਿਸਮਿਸ ਕਰ ਦਿੱਤੀ। ਔਰ ਸਿਰਫ ਦਬਾਅ ਬਣਾਉਣ ਲਈ ਕਿ ਇਹ ਉਹਨਾਂ ਦੇ ਉੱਤੇ ਦਬਾਅ ਨਾ ਬਣਾਉਣ, ਦੋਸ਼ੀਆਂ ਦੀ ਅਰੈਸਟ ਕੀਤੀ ਜਾਵੇ, ਉਲਟਾ ਪਰਚਾ ਦੇ ਉੱਤੇ ਦਰਜ ਕੀਤਾ ਗਿਆ। ਸੋ ਮੈਂ ਫਿਰ ਤੁਹਾਨੂੰ ਕਹਿਣਾ ਚਾਹੁੰਦਾ ਕਿ ਪੁਲਿਸ ਕਮਿਸ਼ਨਰ ਸਾਹਿਬ ਰਣਜੀਤ ਸਿੰਘ ਢਿੱਲੋਂ ਦੀ ਇਮਾਨਦਾਰੀ ਤੇ ਮੈਨੂੰ ਕੋਈ ਸ਼ੱਕ ਨਹੀਂ, ਹਾਂ, ਪਰ ਜਿੱਥੇ ਉਹਨਾਂ ਦੀ ਇਮਾਨਦਾਰੀ ਦੀ ਸਹੁੰ ਖਾਈਦੀ ਹੈ, ਪੈਸੇ ਦੀ ਇਮਾਨਦਾਰੀ ਦੀ ਸਹੁੰ ਖਾਈਦੀ ਹੈ, ਮੈਂ ਆਸ ਕਰਦਾ ਕਿ ਸ਼ਹਿਰ ਵਾਸੀ ਉਹਨਾਂ ਦੇ ਕੰਮਾਂ ਦੀ ਵੀ ਸਹੁੰ ਖਾਣ ਵੀ ਉਹ ਗਲਤ ਕੰਮ ਨਹੀਂ ਕਰਨਗੇ।
ਉਹ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੀਤਾ ਜਾਵੇ, ਇਹ ਸੱਚਾਈ ਨੂੰ ਸਾਹਮਣੇ ਲਿਆਇਆ ਜਾਏ ਔਰ ਜਿਹੜੇ ਝੂਠੇ ਤੇ ਨਜਾਇਜ਼ ਕੀਤਾ ਉਹਨਾਂ ਨੂੰ ਅਸੀਂ ਨਹੀਂ ਆਂਦੇ ਵੀ।
ਵੀਰ ਜੀ, ਤੁਹਾਨੂੰ ਕਿੰਨੀ ਦੇਰ ਹੋ ਚੁੱਕੀ ਹੈ ਇਹ ਇਸ ਕੰਮ ਦੇ ਵਿੱਚ?
ਅਸੀਂ ਪਿਛਲੇ ਦੋ ਤਿੰਨ ਸਾਲ ਤੋਂ ਇਫੈਕਟ ਹੈ ਜੀ। ਆਹ ਇਲੈਕਸ਼ਨ ਆਉਣ ਕਰਕੇ ਇਹ ਕੰਮ ਮੱਧਮ ਪੈ ਦਿੱਤਾ ਸੀ। ਹੁਣ ਇਲੈਕਸ਼ਨ ਤੋਂ ਬਾਅਦ ਫਿਰ ਦੁਬਾਰਾ ਗੁੰਡਾ ਅਨਸਰ ਜਿਹੜੇ ਹੈਵੀ ਕਰ ਦਿੱਤੇ।
ਪਬਲਿਕ ਮੈਂ ਕਿਹਾ ਬਹੁਤ ਹਰਾਸ ਹੋ ਰਹੀ ਹੈ। ਹੁਣ ਮੇਰੀ ਰਿਕੁਐਸਟ ਹੈ।
ਤਾਂ ਬਿਲਕੁਲ ਇਹ।
ਵੱਲੋਂ
ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਰੋਜੀ ਰੋਟੀ ਖੋਹੀ ਜਾ ਰਹੀ ਕੇਬਲ ਆਪਰੇਟਰਾਂ ਦੀ।
ਬੇਹੱਦ ਨਿੰਦਣਯੋਗ। ਇਹਦੇ ਵਿੱਚ ਮੈਂ ਦੂਜੀ ਚੀਜ਼ ਕਹੂੰਗਾ ਕਿ ਸਿਰ ਤੇ ਜਿਹੜਾ ਨਾ ਹੰਕਾਰ ਚੜ੍ਹ ਕੇ ਬੋਲ ਰਿਹਾ। ਇਸ ਸਬੰਧ ਦੇ ਵਿੱਚ ਮੈਂ ਸੀਐਮ ਨੂੰ ਮਿਲ ਕੇ ਵੀ ਬੇਨਤੀ ਕੀਤੀ ਸੀ, ਉਹਨਾਂ ਦੇ ਓਐਸਡੀ ਜਿਹੜੇ ਰਾਜਵੀਰ ਨੇ, ਮੈਂ ਉਹਨਾਂ ਨਾਲ ਵੀ ਗੱਲ ਕੀਤੀ ਸੀ ਕਿ ਕਮ ਸੇ ਕਮ ਤੁਹਾਡਾ ਇੱਕ ਦੂਜੇ ਨਾਲ ਕੰਪੀਟੀਸ਼ਨ ਹੋ ਸਕਦਾ, ਉਹਨੂੰ ਹੈਲਦੀ ਕੰਪੀਟੀਸ਼ਨ ਕੀਤਾ ਜਾਵੇ। ਉਹਦੇ ਵਿੱਚ ਤੁਸੀਂ ਬੱਚਿਆਂ ਦੇ ਉੱਤੇ ਪਰਚੇ ਦਰਜ ਕਰਨੇ ਸ਼ੁਰੂ ਕਰ ਦਿੱਤੇ, ਜਿਹੜੇ ਕੇਬਲ ਦੇ ਮਾਲਕ ਨੇ ਉਹਨਾਂ ਦੇ ਬੱਚਿਆਂ ਦੇ ਉੱਤੇ। ਪਿੱਛੇ ਜੇ ਵੀ ਇੱਕ ਝੂਠਾ ਪਰਚਾ ਦਰਜ ਕੀਤਾ ਗਿਆ ਸੀਗਾ, ਉਹਦੇ ਵਿੱਚ ਉਹਦੇ ਹੱਥ 'ਚ ਗੰਡਾਸੀ ਵਿਖਾ ਦਿੱਤੀ ਗਈ, ਜਦ ਕਿ ਉਹ ਮੇਰੇ ਨਾਲ ਕਿਸੇ ਸੇਵਾ ਦੇ ਉੱਤੇ ਗਿਆ ਸੀਗਾ। ਉਸ ਤੋਂ ਬਾਅਦ ਕੱਲ੍ਹ ਪਰਸੋਂ ਫੇਰ ਸੁੱਖ ਅੰਮ੍ਰਿਤ ਤੇ ਪਰਚਾ ਦਰਜ ਕੀਤਾ ਗਿਆ, ਜਿਹਦੇ ਵਿੱਚ ਕਹਿ ਦਿੱਤਾ ਗਿਆ ਕਿ ਇਹਦੇ ਕਹਿਣ ਦੇ ਉੱਤੇ ਕੇਬਲ ਦੀਆਂ ਤਾਰਾਂ ਕੱਟੀਆਂ ਗਈਆਂ ਨੇ। ਉਸ ਸਬੰਧ ਦੇ ਵਿੱਚ ਮੈਂ ਕਮਿਸ਼ਨਰ ਸਾਹਿਬ ਨੂੰ ਮਿਲਿਆ ਵੀ ਸੀਗਾ, ਮੈਂ ਉਹਨਾਂ ਨਾਲ ਫੋਨ ਤੇ ਵੀ ਗੱਲ ਕੀਤੀ। ਮੈਂ ਇੱਕ ਗੱਲ ਸਪਸ਼ਟ ਕਰਨੀ ਚਾਹੁੰਦਾ ਕਮਿਸ਼ਨਰ ਸਾਹਿਬ ਨੂੰ ਵੀ ਤੁਹਾਡੀ ਇਮਾਨਦਾਰੀ ਦੀ, ਮੇਰਾ ਖਿਆਲ ਹੈ ਮੇਰੇ ਵਰਗੇ ਕਈ ਬੰਦੇ ਸਹੁੰ ਖਾਂਦੇ ਨੇ ਕਿ ਤੁਸੀਂ ਇਮਾਨਦਾਰ ਹੋ, ਤੁਹਾਡਾ ਪਿਛੋਕੜ ਦੱਸਦਾ ਹੈ ਕਿ ਤੁਸੀਂ ਪੈਸੇ ਦੇ ਦਬਾਅ 'ਚ ਜਾਂ ਪੈਸੇ ਦੇ ਲਾਲਚ 'ਚ ਜ਼ਿੰਦਗੀ 'ਚ ਕੋਈ ਕੰਮ ਨਹੀਂ ਕੀਤਾ। ਪਰ ਮੈਂ ਇੱਕ ਆਸ ਤੁਹਾਡੇ ਕੋਲੋਂ ਅੱਜ ਤੁਹਾਨੂੰ ਬੋਲ ਕੇ ਇਹ ਗੱਲ ਕਹਿਣੀ ਚਾਹੁੰਦਾ ਕਿ ਕਮ ਸੇ ਕਮ ਸਾਨੂੰ ਇਹੋ ਜਿਹੇ ਬਣਾਓ ਕਿ ਤੁਹਾਡੇ ਕੰਮਾਂ ਦੀ ਵੀ ਸਹੁੰ ਖਾਧੀ ਜਾਵੇ ਕਿ ਕਮਿਸ਼ਨਰ ਸਾਹਿਬ ਨੇ ਕੋਈ ਗਲਤ ਕੰਮ ਨਹੀਂ ਕੀਤਾ ਸਰ ਰਣਜੀਤ ਸਿੰਘ ਢਿੱਲੋਂ ਨੇ। ਸੋ ਇਹ ਪਰਚਾ ਜਿਹੜਾ ਸਰਾਸਰ ਜਿਹੜਾ ਝੂਠਾ ਬਿਲਕੁਲ ਦਰਜ ਕੀਤਾ ਗਿਆ ਔਰ ਇਸ ਤਰੀਕੇ ਲੋਕਾਂ ਨੂੰ ਦਬਾਇਆ ਨਹੀਂ ਜਾ ਸਕਦਾ। ਔਰ ਆਮ ਤੌਰ ਤੇ ਮੇਰੀ ਗੱਲ ਦਾ ਗੁੱਸਾ ਨਾ ਕਰੋ, ਇਹਦੇ ਵਿੱਚ ਕਈ ਕੇਬਲ ਆਪਰੇਟਰ ਪੁਰਾਣੇ ਅਕਾਲੀ, ਪੁਰਾਣੇ ਕਾਂਗਰਸੀ ਹੋਣਗੇ। ਜਦੋਂ ਉਹ ਇਹੋ ਜਿਹੇ ਕੰਮ ਕਰਦੇ ਸੀ ਨਾ, ਤੇ ਆਮ ਤੌਰ ਤੇ ਕਿਹਾ ਜਾਂਦਾ ਸੀਗਾ ਕਿ ਔਰੰਗਜ਼ੇਬ ਦੀ ਯਾਦ ਦਵਾ ਦਿੱਤੀ ਇਹਨਾਂ। ਪਰ ਅੱਜ ਜਿਹੜੇ ਕੰਮ ਕਰ ਰਹੇ ਆ, ਪੁਲਿਸ ਤੰਤਰ ਦੇ ਸਿਰ ਦੇ ਉੱਤੇ ਲੋਕਾਂ ਨੂੰ ਦਬਾਇਆ ਜਾ ਰਿਹਾ, ਤੇ ਮੇਰੇ ਵਰਗੇ ਲੋਕ ਇਹ ਕਹਿਣ ਲਈ ਮਜਬੂਰ ਨੇ ਕਿ ਤੁਸੀਂ ਅਕਾਲੀ ਕਾਂਗਰਸੀਆਂ ਦੀ ਯਾਦ ਦਵਾ ਦਿੱਤੀ ਹੈ। ਸੋ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰੋ। ਪੁਲਿਸ ਦੀ ਰਾਜਨੀਤੀ ਨੇ ਉਹਨਾਂ ਦੋਵਾਂ ਪਾਰਟੀਆਂ ਨੂੰ ਮਰਵਾਇਆ, ਪੁਲਿਸ ਦੀ ਧੱਕੇਸ਼ਾਹੀ ਨੇ ਉਹਨਾਂ ਦੋਵਾਂ ਪਾਰਟੀਆਂ ਨੂੰ ਮਰਵਾਇਆ, ਲੋਕ ਉਹਨਾਂ ਦਾ ਨਾਂ ਲੈਣ ਨੂੰ ਤਿਆਰ ਨਹੀਂ। ਅੱਜ ਤੁਸੀਂ ਦੇਖੋ ਜਲੰਧਰ ਦੇ ਵਿੱਚ ਕਾਂਗਰਸ ਤੀਜੇ ਨੰਬਰ ਤੇ ਆਈ ਹੈ ਤੇ ਅਕਾਲੀ ਦਲ ਦਾ ਨਾਮ ਨਿਸ਼ਾਨ ਹੀ ਨਹੀਂ ਹੈਗਾ। ਸੋ ਤੁਹਾਡਾ ਵੀ ਇਹ ਅਸ਼ਰ ਨਾ ਹੋਵੇ, ਤੁਹਾਨੂੰ ਇਹਨਾਂ ਚੀਜ਼ਾਂ ਤੋਂ ਬਾਜ ਆਉਣਾ ਚਾਹੀਦਾ, ਇਹਨਾਂ ਚੀਜ਼ਾਂ ਤੋਂ ਨਹੀਂ, ਇਹਨਾਂ ਕਰਤੂਤਾਂ ਤੋਂ ਬਾਜ ਆਉਣਾ ਚਾਹੀਦਾ। ਲੋਕਾਂ ਦੇ ਉੱਤੇ ਤੁਸੀਂ ਕਿਸੇ ਦਾ ਭਵਿੱਖ ਕਿਸ ਤਰ੍ਹਾਂ ਕਾਲਾ ਕਰ ਸਕਦੇ ਹੋ, ਉਹਦੇ ਉੱਤੇ ਕਾਲੇ ਅੱਖਰਾਂ ਨਾਲ ਪਰਚੇ ਦਰਜ ਕਰਕੇ। ਸੋ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ, ਬੇਹੱਦ ਘਟੀਆ। ਔਰ ਜਿਸ ਕਿਸੇ ਤੇ ਵੀ ਇਹੋ ਜਿਹੀ ਕਾਰਵਾਈ ਹੁੰਦੀ ਆ, ਮੈਂ ਅੱਗੇ ਵੀ ਜਿੱਥੇ ਕਿਤੇ ਪੰਜਾਬ 'ਚ ਜਾ ਕੇ ਆਵਾਜ਼ ਬੁਲੰਦ ਕਰਦਾ, ਜਿੱਥੇ ਕਿਤੇ ਵੀ ਲੋੜ ਹੈ, ਜੇ ਕਿਸੇ ਨਾਲ ਧੱਕੇਸ਼ਾਹੀ ਉਹਦੇ ਵਿੱਚ ਕੀ ਉਹ ਕਰਦਾ ਰਿਹਾ, ਕੀ ਉਹ ਨਹੀਂ ਕਰਦਾ ਰਿਹਾ, ਮੈਂ ਹਮੇਸ਼ਾ ਉਸ ਬੰਦੇ ਦੇ ਨਾਲ ਖੜਾ ਵਾਂ ਔਰ ਨਾਲ ਖੜਾ ਰਹੂੰਗਾ। ਸੋ ਮੈਂ ਭਗਵੰਤ ਸਿੰਘ ਮਾਨ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਿੱਥੇ ਤੇਰੀ ਇਮਾਨਦਾਰੀ ਦਾ ਮੈਂ ਤੇਰਾ ਸਾਥ ਦਿੱਤਾ ਸੀ ਨਾ, ਤੇਰੇ ਖਿਲਾਫ ਡੰਕਾ ਵਜਾਇਆ ਕਿ ਜਿਹੜੀਆਂ ਕਰਤੂਤਾਂ ਅਕਾਲੀ ਕਾਂਗਰਸੀ ਕਰਦੇ ਸੀਗੇ ਤੂੰ ਵੀ ਫੜ ਲਈਆਂ, ਤੇ ਦਿਨ ਤੇਰੇ ਵੀ ਬਹੁਤੇ ਨਹੀਂ ਰਹਿ ਗਏ ਸੱਤਾ ਦੇ ਵਿੱਚ। ਜੇ ਇਹੋ ਤਰੀਕਾ ਰਿਹਾ ਤੇ ਤੇਰੇ ਦਿੱਲੀ ਵਾਲੇ ਆਕਾ ਜਿਹੜੇ ਨੇ ਉਹਨਾਂ ਨੇ ਤੈਨੂੰ ਲਾਂਭੇ ਕਰ ਦੇਣਾ, ਤੇ ਜੇ ਉਹਨਾਂ ਨਾ ਕੀਤਾ ਤੇ ਜਨਤਾ ਨੇ ਤੈਨੂੰ ਪਾਸੇ ਕਰ ਦੇਣਾ। ਮੇਰੀ ਗੱਲ ਹੈ ਯਾਦ ਰੱਖੀ।
ਮੇਰਾ ਨਾਮ ਹਰਦਿਆਲ ਸਿੰਘ ਹੈ ਜੀ, ਮੈਂ ਐਗਜ਼ੈਕਟਿਵ ਮੈਂਬਰ ਆ ਐਸੋਸੀਏਸ਼ਨ ਦਾ। ਸਾਡੇ ਨਾਲ ਪੰਜਾਬ ਸਰਕਾਰ ਦੇ ਸ਼ਹਿ ਦੇ ਉੱਤੇ ਇੱਥੋਂ ਦੇ ਲੋਕਲ ਐਨਐਸਟੀ ਕੇਬਲ ਦੇ ਨਾਂ ਦੇ ਉੱਤੇ ਕੁਝ ਦੋ ਚਾਰ ਪੰਜ ਦਸ ਬੰਦੇ ਆ ਜਿਹਨੂੰ ਜਿਹੜੇ ਸਾਨੂੰ ਨਜਾਇਜ਼ ਤੰਗ ਕਰ ਰਹੇ ਆ, ਔਰ ਸਾਡੇ ਮੈਨੇਜਮੈਂਟ ਦੇ ਬੰਦੇ ਜਿਹੜੇ ਆ, ਕੋਈ ਹਿਮਾਚਲ ਬੈਠਾ, ਕੋਈ ਚੰਡੀਗੜ੍ਹ ਬੈਠਾ, ਉਹਨਾਂ ਉੱਤੇ ਨਜਾਇਜ਼ ਪਰਚੇ ਕਰ ਰਹੇ ਆ। ਔਰ ਜਿਹੜੀਆਂ ਅਸੀਂ ਐਫ ਆਰ ਆਈ ਕਰਵਾਈਆਂ ਨੇ, ਫੁਟੇਜ ਦਿੱਤੀਆਂ, ਪ੍ਰੂਫ ਦਿੱਤੇ ਆ, ਉਹ ਬੰਦੇ ਚਾਰ ਚਾਰ ਐਫ ਆਰ ਹੋਈਆਂ ਦੇ ਉੱਤੇ ਕੋਈ ਕਾਰਵਾਈ ਨਹੀਂ। ਉਹ ਸ਼ਹਿਰ ਵਿੱਚ ਦੰਨ ਲਾਉਂਦੇ ਫਿਰਦੇ ਆ ਔਰ ਸਾਡੇ ਬੰਦਿਆਂ ਨੂੰ ਥ੍ਰੈਟ ਕਰਦੇ ਆ। ਸਾਡਾ ਚਾਲੀ ਸਾਲ ਦਾ ਕੀਤਾ ਹੋਇਆ ਕਾਰੋਬਾਰ ਸਟੈਂਡ, ਉਹ ਅੱਜ ਚੰਦ ਦਿਨਾਂ 'ਚ ਆ ਕੇ ਸਰਕਾਰ ਦੇ ਧੱਕੇ ਨਾਲ ਸਾਡੇ ਤੋਂ ਖੋਹਣਾ ਚਾਹੁੰਦੇ ਆ ਔਰ ਸਾਡੇ ਕਾਰੋਬਾਰ ਨੂੰ ਇਸ ਵੇਲੇ ਨਿਸਤੋ ਨਾਬੂਦ ਕਰ ਰਹੇ ਆ।
ਹੁਣ ਕੀ ਕੀਤਾ ਇਹਨਾਂ ਨੇ ਹੁਣ ਜਿਹੜਾ ਤਾਜ਼ਾ?
ਹੁਣ ਹੁਣ ਸਾਡੇ ਤੇ ਸਾਡੇ ਸੁਖ ਅੰਮ੍ਰਿਤ ਜੀ ਆ, ਮੈਨੇਜਮੈਂਟ ਦੇ ਉੱਤੇ ਉਹ ਤੇ ਪਰਚਾ ਕਰਾ ਦਿੱਤਾ, ਗੁਰਿੰਦਰਜੀਤ ਸਿੰਘ ਬੱਬੀ ਆ, ਉਹਦੇ ਤੇ ਪਰਚਾ ਕਰਾਤਾ। ਸਾਡੇ ਕੇਬਲ ਆਪਰੇਟਰਾਂ ਦੇ ਉੱਤੇ ਨਜਾਇਜ਼ ਆਪਣਾ ਕੰਮ ਕਰਦੇ ਆਂ ਦੀ ਫੁਟੇਜ ਫੋਟੋ ਖਿੱਚ ਲੈਂਦੇ ਆ, ਉਹਦੇ ਉੱਤੇ ਪਰਚਾ ਕਰਾ ਦਿੰਦੇ ਆ। ਤੇ ਵੇਖੋ, ਅਸੀਂ ਆਪਣੇ ਏਰੀਆ 'ਚ ਆਪ ਕੰਮ ਕਰਨਾ, ਇਹ ਲੋਕਾਂ ਦਾ ਦੋ ਪਰਸੈਂਟ ਲਈ ਕੰਮ ਨਹੀਂ, ਅਸੀਂ ਪਚਾਨਵੇਂ ਪਰਸੈਂਟ ਕਾਬਜ਼ ਆ ਕਾਰੋਬਾਰ ਦੇ ਉੱਤੇ ਔਰ ਚਾਲੀ ਪੰਤਾਲੀ ਸਾਲ ਤੋਂ ਅਸੀਂ ਇਹ ਕੰਮ ਕਰ ਰਹੇ ਹਾਂ ਟ੍ਰੇਡ ਦੇ ਵਿੱਚ। ਸਾਡੀ ਤੀਜੀ ਤੀਜੀ ਪੀੜ੍ਹੀ ਅਸੀਂ ਇਹ ਇਸ ਪਾਸੇ ਆਪਾਂ ਲਾ ਦਿੱਤੀ ਆ। ਅੱਜ ਪੰਜਾਹ ਸਾਲ ਪਚਵੰਜਾ ਸਾਲ ਦੀ ਉਮਰ ਵਿੱਚ ਮੈਂ ਮੇਰੇ ਨਾਲ ਧੱਕਾ ਕਰਦੇ ਆ, ਮੇਰੀ ਕੇਬਲ ਖੋਹ ਲੈਣਗੇ ਤੇ ਮੈਂ ਕਿੱਥੇ ਜਾਵਾਂਗਾ? ਇਹ ਆਂਦਾ ਅੰਗਰੇਜ਼ਾਂ ਨੂੰ ਲਿਆ ਕੇ ਅਸੀਂ ਕਾਰੋਬਾਰ ਦੇਣੇ ਆ। ਜਿਹੜੇ ਹਜ਼ਾਰਾਂ ਬੰਦੇ ਇੰਪਲਾਈ ਕੰਮ ਕਰਦੇ ਆ, ਸੌਵਾਂ ਨਾਲ ਹਜ਼ਾਰਾਂ ਨਾਲ ਬੰਦੇ ਜਿਹੜੇ ਕੇਬਲ ਆਪਰੇਟਰ ਆ, ਉਹਨਾਂ ਨੂੰ ਬੇਰੁਜ਼ਗਾਰ ਕਰਕੇ ਕਿਹੜੇ ਖੂਹ 'ਚ ਪਾਉਣਾ ਚਾਹੁੰਦੇ ਆ? ਸਾਡੇ ਨੂੰ ਇਨਸਾਫ ਹੋਣਾ ਚਾਹੀਦਾ। ਸਾਡੇ ਕੀਤੇ ਪਰਚੇ ਨਜਾਇਜ਼ ਕੈਂਸਲ ਕਰਨ। ਜਿਹੜੀਆਂ ਅਸੀਂ ਐਫ ਆਰ ਕਰਵਾਈਆਂ ਨੇ, ਉਹ ਬੰਦੇ ਫੜ ਕੇ ਇਹਨਾਂ ਨੂੰ ਉਹਨਾਂ ਦੇ ਬਣਦੀ ਕਾਰਵਾਈ ਕਰਨੀ ਚਾਹੀਦੀ ਆ। ਔਰ ਮੈਂ ਇਹ ਗੱਲ ਪ੍ਰਸ਼ਾਸਨ ਨੂੰ ਜ਼ੋਰ ਦੇ ਕੇ ਕਹਿਣਾ, ਕੋਈ ਤੁਸੀਂ ਅਸੀਂ ਹੈਲਦੀ ਕੰਪੀਟੀਸ਼ਨ ਕਰਨਾ ਚਾਹੁੰਦੇ ਆ। ਅਸੀਂ ਨਹੀਂ ਆਂਦੇ ਪੰਜਾਹ ਕੰਪਨੀਆਂ ਆਉਣ, ਜੀ ਆਇਆਂ ਨੂੰ ਆਉਣ, ਆਉਂਦੀਆਂ ਨੇ, ਗਾੜੇ ਵੀ ਆਉਣਗੀਆਂ, ਪਰ ਹੈਲਦੀ ਕੰਪੀਟੀਸ਼ਨ ਕਰਨ, ਜਾ ਕੇ ਕਿਸੇ ਨਾਲ ਧੱਕਾ ਝੂਠੇ ਪਰਚੇ ਕਰਾ ਕੇ ਕਿਸੇ ਨੂੰ ਧੱਕਿਆ ਨਾ ਜਾਵੇ, ਨਾ ਉਹਨਾਂ ਨੂੰ ਦਬਾਇਆ ਜਾਵੇ। ਹੈਲਦੀ ਕੰਪੀਟੀਸ਼ਨ ਪੰਜਾਹ ਆਏ, ਪੰਜਾਹ ਹੋਰ ਆਉਣਗੇ, ਅਸੀਂ ਕਰਨ ਨੂੰ ਤਿਆਰ ਆ। ਸੱਠ ਸੱਠ ਸਾਲ ਸਾਡੀ ਉਮਰ ਹੋ ਗਈ ਇਸੇ ਕਾਰੋਬਾਰਾਂ 'ਚ, ਅੱਜ ਅਸੀਂ ਇਹ ਕਾਰੋਬਾਰ ਧੱਕੇ ਨਾ ਛੱਡ।
ਇਹ ਰੋਜ਼ਗਾਰ
ਆਮ ਲੋਕਾਂ ਦੀ ਸਰਕਾਰ ਨਹੀਂ, ਇਹ ਧੱਕੇ ਵਾਲੀ ਸਰਕਾਰ ਆ। ਇਹ ਉਹ ਉਹ ਸਰਕਾਰ ਆ ਜਿਹੜੀ ਗਰੀਬਾਂ ਦੇ ਉੱਤੇ ਜ਼ੁਲਮ ਕਰ ਰਹੀ ਆ, ਧੱਕੇ ਨਾਲ ਕਾਰੋਬਾਰ ਖੋਹ ਰਹੀ ਆ। ਔਰ ਅੱਜ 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 ਜਿਹੜਾ ਅਸੀਂ ਪੰਜਾਹ ਸਾਲ ਦਾ ਕਮਾਇਆ ਹੋਇਆ ਕਾਰੋਬਾਰ ਆ, ਸਟੈਂਡ ਕੀਤੇ ਹੋਏ, ਅੱਜ ਰਾਤ ਨੂੰ ਸਾਡੀਆਂ ਤਾਰਾਂ ਵੱਢ ਜਾਂਦੇ ਆ, ਸਾਨੂੰ ਮਿੱਟੀ ਕਰ ਜਾਂਦੇ ਆ। ਦੋ ਦੋ ਦਿਨ ਸਾਡੇ ਕੰਮ ਨਹੀਂ ਚੱਲਦੇ, ਲੋਕ ਸਾਡੇ ਗਲ ਪੈਂਦੇ ਆ। ਪੈਸੇ ਸਾਡੇ ਲੱਖਾਂ ਨਾਲ ਆ, ਲੱਖਾਂ ਨਾਲ ਅਸੀਂ ਸੈਂਟਰ ਸਰਕਾਰ ਨੂੰ ਜੀਐਸਟੀ ਦੇਣ ਡਏ ਆ, ਫਿਰ ਫਿਰ ਵੀ ਅਸੀਂ ਧੱਕੇ ਖਾ ਰਹੇ ਹਾਂ ਸੜਕ ਦੇ ਉੱਤੇ।
ਕਿੰਨੇ ਪਰਿਵਾਰ ਕਿੰਨੇ ਪਰਿਵਾਰ ਇਫੈਕਟ ਹੋ ਰਹੇ ਨੇ, ਕਿੰਨੇ ਪਰਿਵਾਰਾਂ ਦਾ ਰੋਜੀ
ਕਾਫੀ ਲੰਮੇ ਸਮੇਂ ਤੋਂ ਧਰਨੇ।
ਭਾਜੀ, ਤਿੰਨ ਸੌ ਕੇਬਲ ਆਪਰੇਟਰ, ਹਰ ਆਪਰੇਟਰ ਕੋਲ ਚਾਰ ਪੰਜ ਬੰਦੇ ਮਕੈਨਿਕ, ਫਿਰ ਅਸੀਂ ਜਿੱਥੋਂ ਸਮਾਨ ਲੈਂਦੇ ਆ ਉਹਨਾਂ ਦੇ ਬੰਦੇ, ਹਜ਼ਾਰਾਂ ਬੰਦਿਆਂ ਦੀ ਰੋਜੀ ਰੋਟੀ ਇਸ ਕੰਮ ਦੇ ਉੱਤੇ ਚੱਲਦੀ ਪਈ ਆ, ਹਜ਼ਾਰਾਂ ਬੰਦਿਆਂ ਦੀ।
ਰੋਟੀ ਖੋਏ ਜਾ ਰਹੇ, ਭੁੱਖੇ ਮਰ ਰਹੇ?
ਕੇਬਲ ਆਪਰੇਟਰਾਂ ਦੇ ਪਰਿਵਾਰ ਆ ਜਿਹੜੇ ਸਾਡੇ ਕੋਲ ਮਕੈਨਿਕ ਟੈਕਨੀਕਲ ਆ, ਉਹਨਾਂ ਦੇ ਪਰਿਵਾਰ ਆ ਜਿਹੜੇ ਫਾਸਟਵੇ ਦੇ ਉੱਤੇ ਟੈਕਨੀਕਲ ਆ, ਉਹਨਾਂ ਦੇ ਪਰਿਵਾਰ। ਹਰ ਇੱਕ ਆਪਰੇਟਰ ਦੇ ਮਗਰ ਦਸ ਦਸ ਪੰਜ ਪੰਜ ਜੀ ਆ, ਦੋ ਭਾਈਵਾਲ ਆ, ਪੰਜ ਇੱਕ ਦੇ ਨਾਲ ਆ, ਪੰਜ ਇੱਕ ਦੇ ਨਾਲ, ਦਸ ਦਸ ਜੀ ਆ ਜਿਹੜੇ ਇਸ ਕਿੱਤੇ ਤੋਂ ਪੜ੍ਹ ਰਹੇ ਹੈਗੇ ਆ।
ਅੱਜ ਕਚਹਿਰੀ ਚੌਂਕ ਤੁਸੀਂ ਰੋਡ ਜਾਮ ਕੀਤਾ, ਅੱਗੋਂ ਅਗਲੇਰੀ ਜਿਹੜੀ ਕਾਰਵਾਈ ਤੁਹਾਡੀ ਕੀ ਹੋਏਗੀ?
ਜੇ ਸਾਡੀ ਸੀਪੀ ਸਾਹਿਬ ਸਾਡੀ ਇਹ ਉੱਤੇ ਕਾਰਵਾਈ ਨਹੀਂ ਰੋਕਦੇ, ਅਸੀਂ ਇਹਨੂੰ ਪੰਜਾਬ ਸਰਕਾਰ ਦੇ ਪੰਜਾਬ ਲੈਵਲ ਉੱਤੇ ਸਾਰੀਆਂ ਐਸੋਸੀਏਸ਼ਨਾਂ ਇਕੱਠੀਆਂ ਹੋ ਕੇ ਫਿਰ ਸੀਪੀ ਸਾਹਿਬ ਦਾ ਵੀ ਘਿਰਾਓ ਕਰਾਂਗੇ ਔਰ ਇਹ ਤੋਂ ਗਾਂਹ ਜਿਹੜੀ ਮੁਹਿੰਮ ਹੋਰ ਤੇਜ਼ ਕੀਤੀ ਜਾਏਗੀ।
ਮੇਰਾ ਨਾਮ ਜੀ ਪਵਨ ਕੁਮਾਰ ਆ, ਮੈਂ ਬਾਨਵੇਂ ਦਾ ਕੇਬਲ ਆਪਰੇਟਰ ਹਾਂ, ਐਸੋਸੀਏਸ਼ਨ ਦੇ ਨਾਲ ਜੁੜਿਆ ਦਾ ਵਾਂ। ਕਾਫੀ ਟਾਈਮ ਤੋਂ ਬੜੀ ਅੱਛੀ ਕੇਬਲ ਚੱਲਦੀ ਪਈ ਹੈ। ਕੋਈ ਕਿਸੇ ਕੇਬਲ ਆਪਰੇਟਰ ਨੂੰ ਜਾਂ ਉਹਨਾਂ ਘਰ ਦੇ ਮੈਂਬਰ ਨੂੰ ਕੋਈ ਪ੍ਰੋਬਲਮ ਨਹੀਂ ਹੈ। ਸਾਲ ਡੇਢ ਸਾਲ ਤੋਂ ਕੋਈ ਨਵੀਂ ਕੇਬਲ ਜਿਹੜੀ ਵੀ ਆਈ ਹੈ, ਉਹ ਆ ਕੇ ਤਾਰਾਂ ਦੀ ਕਟਿੰਗ ਕਰਕੇ ਸਾਡਾ ਵਪਾਰ ਨੂੰ ਖਰਾਬ ਕਰਦੀ ਪਈ ਹੈ। ਅਸੀਂ ਨਹੀਂ ਕਹਿੰਦੇ ਕਿ ਦੂਜਾ ਵਪਾਰ ਨਾ ਕਰੇ, ਕਰੇ ਹੈਲਦੀ ਕਰੇ, ਆਪਣਾ ਵੀ ਦਿਖਾਵੇ, ਜਿਹਨੂੰ ਚੰਗਾ ਲੱਗੇਗਾ ਉਹਨੂੰ ਲੈ ਜਾਏਗਾ। ਤਾਰਾਂ ਕੱਟਣ ਦਾ ਕੋਈ ਮਕਸਦ ਨਹੀਂ ਹੈ। ਅਸੀਂ ਦੇਖੋ ਜੀਐਸਟੀ ਵੀ ਦਿੰਦੇ ਹਾਂ, ਦੂਜੀਆਂ ਪਾਰਟੀਆਂ ਜੀਐਸਟੀ ਵੀ ਨਹੀਂ ਦਿੰਦੀਆਂ, ਤਦ ਵੀ ਸਾਡੀ ਸੁਣਵਾਈ ਨਹੀਂ ਹੈਗੀ। ਅਸੀਂ ਪ੍ਰਸ਼ਾਸਨ ਕੋਲ ਇਹੋ ਹੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਸਾਡਾ ਕਾਰੋਬਾਰ ਚੱਲਣ ਦੇਵੇ, ਸਾਨੂੰ ਰੋਟੀ ਤੋਂ ਬੇਜ਼ਾਰ ਨਾ ਕਰੇ। ਅੱਗੇ ਹੀ ਕਾਰੋਬਾਰ ਬਹੁਤ ਜ਼ਿਆਦਾ ਘ- ਘੱਟ ਹੈਗਾ ਵਾ। ਜੇ ਲੋਕੀ ਇਸ ਕੰਮ ਨਾਲ ਜੁੜੇ ਆ, ਉਹਨੂੰ ਜੁੜੇ ਰਹਿਣ ਦਿਓ।
ਕੁਝ ਲੱਗਦਾ ਕਿ ਤੁਹਾਡੇ ਤੇ ਉਲਟੇ ਪਰਚੇ ਕੀਤੇ ਜਾ ਰਹੇ ਸੀ?
ਲੋਕਾਂ ਨੂੰ ਸਭ ਪੁੱਠੇ ਸਿੱਧੇ ਪਰਚੇ ਕੀਤੇ ਜਾਂਦੇ ਆ। ਜਿਹੜਾ ਬੰਦਾ ਹੁੰਦਾ ਵੀ ਨਹੀਂ, ਉਹਦੇ ਨਾਲ ਵੀ ਪਰਚੇ ਕਰ ਦਿੰਦੇ ਆ। ਆਪਣੇ ਬੰਦਿਆਂ ਕੋਲ ਕਟਾ ਕੇ ਪਰਚੇ ਦੂਜੀ ਪਾਰਟੀ ਦੇ ਕਰ ਦਿੰਦੇ ਆ। ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਆ, ਜੇ ਕੋਈ ਜਾਇਜ਼ ਨਜਾਇਜ਼ ਕਰਦਾ, ਜੇ ਕੋਈ ਜਾਇਜ਼ ਕਰਦਾ ਤਾਂ ਉਹਨੂੰ ਪਕੜੋ, ਲੇਕਿਨ ਜਿਹੜਾ ਬੰਦਾ ਕੋਈ ਇੱਥੇ ਹੀ ਨਹੀਂ ਹੈ, ਕੋਈ ਚੰਡੀਗੜ੍ਹ ਆ, ਕੋਈ ਦਿੱਲੀ ਆ, ਕੋਈ ਕਿਤੇ ਬੈਠਾ, ਉਹਦੇ ਨਾਲ ਪਰਚੇ ਕੱਟ ਦਿਓ, ਇਹ ਗਲਤ ਹੈ।